ਜਿਹੜੀਆਂ ਫਰੀਦਕੋਟ ਦੀਆਂ ਨਹਿਰਾਂ ਪੱਕੀਆਂ ਹੋਣੀਆਂ, ਉਹ ਫਰੀਦਕੋਟ ਦੀ ਸੰਗਤ ਜਿਵੇਂ ਕਹੂਗੀ ਉਵੇਂ ਹੀ ਹੋਣਗੀਆਂ।
ਅੱਜ ਇੱਕ ਵਾਰ ਫਿਰ ਸਮਾਜ ਸੇਵੀ ਸੰਸਥਾਵਾਂ ਅਤੇ ਜਲ ਜੀਵਨ ਬਚਾਓ ਮੋਰਚਾ ਨੇ ਸਾਂਝੇ ਤੌਰ ਤੇ ਫਰੀਦਕੋਟ ਦੇ ਭਾਈ ਕਨ੍ਹਈਆ ਚੌਂਕ ਵਿੱਚ ਹੱਥ ਵਿੱਚ ਫਲੈਕਸ ਫੜ ਕੇ ਸਰਕਾਰ ਪ੍ਰਤੀ ਰੋਸ ਜਤਾਇਆ ਅਤੇ ਮੰਗ ਕੀਤੀ ਕਿ ਕਿਸੇ ਵੀ ਹਾਲਤ ਵਿੱਚ ਨਹਿਰਾਂ ਨੂੰ ਪੱਕੀਆਂ ਨਹੀਂ ਹੋਣ ਦਿੱਤਾ ਜਾਵੇਗਾ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਜੀ, ਇਹ ਜਿਹੜਾ ਸਾਡਾ ਪ੍ਰੋਟੈਸਟ ਹੈ ਜੀ, ਹੁਣ ਜਦੋਂ ਤੱਕ ਪ੍ਰਸ਼ਾਸਨ ਚਾਹੂਗਾ ਵੀ ਨਹਿਰਾਂ ਇਹਨਾਂ ਨੇ ਪੱਕੀਆਂ ਕਰਨੀਆਂ ਹੀ ਕਰਨੀਆਂ, ਇਹ ਉਦੋਂ ਤੱਕ ਲਗਾਤਾਰ ਚੱਲੂਗਾ। ਅੱਜ ਅਸੀਂ ਪ੍ਰਸ਼ਾਸਨ ਦੇ ਗੇਟ ਤੇ ਖੜੇ ਹਾਂ, ਜਿੱਥੋਂ ਸਾਰੇ ਪ੍ਰਸ਼ਾਸਨ ਨੇ ਲੰਘਣਾ ਹੈ, ਅਸੀਂ ਉੱਥੇ ਖੜੇ ਹਾਂ। ਕੱਲ ਨੂੰ ਅਸੀਂ ਕਿਲ੍ਹਾ ਚੌਂਕ ਦੇ ਵਿੱਚ ਖੜਾਂਗੇ, ਵੀਰਵਾਰ ਹੈ, ਬਾਬੇ ਫਰੀਦ ਦਾ ਦਿਨ ਹੈ ਜੀ, ਉੱਥੇ ਦੁਨੀਆ ਨੂੰ ਦਿਖਾਵਾਂਗੇ ਵੀ ਸਰਕਾਰ ਸਾਡੇ ਨਾਲ ਕੀ ਕਰਨ ਜਾ ਰਹੀ ਹੈ। ਜਿਹੜਾ ਸਰਕਾਰ ਇਹ ਪ੍ਰੋਜੈਕਟ ਲੈ ਕੇ ਆਈ ਹੈ, ਇਹ ਇਹਨਾਂ ਦੇ ਮਹਿਕਮੇ ਦੇ ਬੰਦੇ ਹੀ ਇਹਦੇ ਤੇ ਸੈਟੀਸਫਾਈਡ ਨਹੀਂ ਹੈਗੇ। ਸਾਨੂੰ ਬਹੁਤ ਰਿਟਾਇਰਡ ਬੰਦੇ ਆ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਵੀ ਇਹ ਪ੍ਰੋਜੈਕਟ ਹੋਣ ਨਾ ਦੇ ਦਿਆ ਜੇ, ਜੇ ਹੋ ਗਿਆ ਤਾਂ ਤੁਹਾਡੇ ਕੋਲ ਪੀਣ ਲਾਇਕ ਪਾਣੀ ਨਹੀਂ ਰਹਿਣਾ। ਪ੍ਰੋਜੈਕਟ ਕਿਸੇ ਤਰੀਕੇ ਵਾਇਬਲ ਨਹੀਂ। ਜਲ ਸਰੋਤ ਰਿਪੋਰਟ ਆਪਣੀ ਇਹ ਗੱਲ ਕਹਿੰਦੀ ਹੈ ਵੀ ਫਰੀਦਕੋਟ ਦਾ ਸਿਰਫ ਉਨੱਤੀ ਪਰਸੈਂਟ ਪਾਣੀ ਪੀਣ ਲਾਇਕ ਹੈ, ਉਹ ਵੀ ਤਾਂ ਨਹਿਰਾਂ ਦਾ ਸੀਪੇਜ ਹੋ ਰਹੀ ਹੈ। ਜੇ ਸੀਪੇਜ ਹੀ ਬੰਦ ਹੋ ਗਈ, ਉਹ ਉਨੱਤੀ ਪਰਸੈਂਟ ਵੀ ਪੀਣ ਲਾਇਕ ਨਹੀਂ ਰਹਿਣਾ। ਆਪਣੇ ਵਾਟਰ ਵਰਕਸ ਦੀ ਕਪੈਸਿਟੀ ਸਤਾਈ ਪਰਸੈਂਟ ਪਾਣੀ ਦੇਣ ਦੀ ਹੈ। ਜਦੋਂ ਇਹ ਨਵਾਂ ਸੋਮਾ ਕੋਈ ਪਾਣੀ ਦੇਣ ਦਾ ਕ੍ਰੀਏਟ ਕਰ ਨਹੀਂ ਸਕੇ ਤੇ ਪੁਰਾਣੇ ਇਹਨਾਂ ਨੂੰ ਖੋਹਣ ਦਾ ਕੀ ਹੱਕ ਹੈ? ਇਹ ਤਾਂ ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਕੀਤਾ ਜਿਹੜਾ ਇਹ ਸਰਕਾਰ ਸਾਡੇ ਨਾਲ ਕਰਨ ਲੱਗੀ ਹੈ। ਇਹ ਜੋ ਚਾਹੁੰਦੇ ਹੈਗੇ ਆ, ਉਹ ਫਰੀਦਕੋਟ ਦੇ ਲੋਕ ਕਦੀ ਸਫਲ ਨਹੀਂ ਹੋਣ ਦੇਣਗੇ ਇਹਨਾਂ ਦੇ ਮਨਸੂਬੇ। ਇਹ ਚਾਹੁੰਦੇ ਆ ਤਾਂ ਬੈੱਡ ਕੱਚਾ ਛੱਡ ਕੇ ਸਾਈਡਾਂ ਦੀ ਬ੍ਰਿਕ ਲਾਈਨਿੰਗ ਕਰ ਲੈਣ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ ਹੈ ਵੀ ਇਹ ਲਗਾਤਾਰ ਚੱਲੇਗਾ ਜੀ ਜਦੋਂ ਤੱਕ ਪ੍ਰਸ਼ਾਸਨ ਇਹਨੂੰ ਰੱਦ ਨਹੀਂ ਕਰ ਦਿੰਦਾ। ਜਦੋਂ ਇਹ ਇੱਥੇ ਬੰਦੀ ਕਰਕੇ ਕੰਮ ਸਟਾਰਟ ਕਰਨਗੇ, ਉਹਦੇ ਤੇ ਵੱਡਾ ਸੰਘਰਸ਼ ਕਰਨਾ ਪਿਆ ਸੀ, ਉਹ ਵੀ ਕਰਾਂਗੇ। ਫਰੀਦਕੋਟ ਦੀਆਂ ਤਰਾਨਵੇਂ ਸਮਾਜ ਸੇਵੀ, ਧਾਰਮਿਕ, ਵਪਾਰਕ, ਸਟੂਡੈਂਟ, ਸੀਨੀਅਰ ਸਿਟੀਜ਼ਨ, ਕੋਈ ਇਹੋ ਜਿਹੀ ਸੰਸਥਾ ਹੀ ਨਹੀਂ ਜਿਹਨੇ ਸਾਨੂੰ ਸਮਰਥਨ ਨਹੀਂ ਦਿੱਤਾ। ਤੇਈ ਐਮਸੀ ਹੈ ਜੀ ਫਰੀਦਕੋਟ ਦੇ ਜਿਨ੍ਹਾਂ ਨੇ ਸਮਰਥਨ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਨੇ ਆਪਦੀਆਂ ਮੰਗਾਂ ਦੇ ਵਿੱਚ ਇਹ ਮੰਗ ਸ਼ਾਮਲ ਰੱਖੀ ਹੈ ਵੀ ਅਸੀਂ ਨਹਿਰਾਂ ਨਹੀਂ ਪੱਕੀਆਂ ਹੋਣ ਦੇਵਾਂਗੇ ਕਿਸੇ ਵੀ ਹਾਲਤ ਦੇ ਵਿੱਚ। ਫਿਰ ਇਹ ਲੋਕਾਂ ਨੂੰ ਕਿਉਂ ਐ ਪਰੇਸ਼ਾਨ ਕਰਦੇ ਪਏ ਹੈਗੇ ਆ? ਇੱਥੇ ਜਿੰਨੇ ਲੋਕ ਖੜੇ ਆ ਸ਼ਹਿਰ ਦੇ ਲੋਕ ਹੈ, ਕੋਈ ਬੰਦਾ ਆਪਦੀ ਡਿਊਟੀ ਛੱਡ ਕੇ ਆਇਆ, ਕੋਈ ਆਪਦੀ ਦੁਕਾਨ ਛੱਡ ਕੇ ਆਇਆ ਹੈਗਾ। ਇਹਨਾਂ ਨੂੰ ਸਮਝਣਾ ਚਾਹੀਦਾ ਹੈ, ਇਹਨਾਂ ਨੂੰ ਐਮਪੀ ਇਲੈਕਸ਼ਨਾਂ ਦੇ ਵਿੱਚ ਸਮਝ ਲੈਣਾ ਚਾਹੀਦਾ ਸੀ ਲੋਕ ਕੀ ਚਾਹੁੰਦੇ ਹੈਗੇ ਆ। ਉੱਥੇ ਇਹਨਾਂ ਨੂੰ ਸਹੀ ਆਪਦਾ ਕੀ ਖੋਇਆ ਕੀ ਪਾਇਆ ਇਹਨਾਂ ਨੂੰ ਚੈੱਕ ਕਰ ਲੈਣਾ ਚਾਹੀਦਾ ਸੀ, ਪਰ ਇਹ ਹਜੇ ਵੀ ਗਲਤੀਆਂ ਕਰ ਰਹੇ ਹੈਗੇ ਆ। ਇਹ ਚੀਜ਼ ਇਹਨਾਂ ਨੂੰ, ਇਸ ਸਰਕਾਰ ਨੂੰ ਬਹੁਤ ਮਹਿੰਗੀ ਪੈਣੀ ਹੈ। ਇਹਨਾਂ ਨੂੰ ਸਾਡੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਹੈ, ਐਵੇਂ ਘਰੇ ਬੈਠੇ ਅਨਾਉਂਸ ਨਾ ਕਰਨ ਜੀ ਅਸੀਂ ਬੜੇ ਮੁਸ਼ੱਕਤ ਨਾਲ ਇਹ ਪ੍ਰੋਜੈਕਟ ਪਾਸ ਕਰਾ ਲਿਆਂਦਾ। ਮੁਸ਼ੱਕਤ ਨਾਲ ਜਿਹੜਾ ਕੀਤਾ ਉਹ ਵੀ ਦੁਨੀਆ ਨੂੰ ਪਤਾ ਹੈ, ਕਿੱਥੋਂ ਮਿੱਟੀ ਦੇ ਸੈਂਪਲ ਲੈ ਲਏ, ਕਿੱਥੇ ਪਹੁੰਚਾਤੇ, ਕੀ ਰਿਪੋਰਟਾਂ ਬਣਾ ਲਈਆਂ, ਉਹਨਾਂ ਨੂੰ ਕੀ ਫੈਕਟ ਦੱਸੇ ਕੀ ਨਹੀਂ ਦੱਸੇ, ਮੋਰਚਾ ਸਭ ਕੁਝ ਜਾਣਦਾ। ਬਹੁਤ ਪੜ੍ਹੇ ਲਿਖੇ ਲੋਕ ਹੈ, ਇਹਨਾਂ ਨੂੰ ਮੂਰਖ ਨਹੀਂ ਹੁਣ ਬਣਾਇਆ ਜਾ ਸਕਦਾ।
ਤੇ ਸਾਡੀ ਬੇਨਤੀ ਇਹ ਹੈ ਜੀ, ਇਹ ਪ੍ਰੋਜੈਕਟ ਨੂੰ ਤੁਰੰਤ ਰੱਦ ਕੀਤਾ ਜਾਵੇ ਤੇ ਇਹਦਾ ਬੈੱਡ ਕੱਚਾ ਤੇ ਸਾਈਡਾਂ ਦੀ ਬ੍ਰਿਕ ਲਾਈਨਿੰਗ ਕਰ ਲਈ ਜਾਵੇ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ, ਉਹ ਲਗਾਤਾਰ ਜਾਰੀ ਆ। ਪਹਿਲਾਂ ਇਹ ਸੰਘਰਸ਼ ਕੈਂਸਲ ਹੋ ਗਿਆ ਸੀਗਾ, ਐਮਐਲਏ ਗੁਰਦਿੱਤ ਸਿੰਘ ਸੇਖੋਂ ਵੱਲੋਂ ਅਖਬਾਰਾਂ ਦੇ ਵਿੱਚ ਵੀ ਕਢਾ ਦਿੱਤਾ ਗਿਆ ਸੀ, ਲੱਡੂ ਵੀ ਵੰਡ ਦਿੱਤੇ ਗਏ ਸੀ ਕਿ ਸਾਡੇ ਸਹਿਯੋਗ ਨਾਲ ਅਸੀਂ ਜ਼ੋਰ ਲਾਇਆ, ਫੇਰ ਕਿਤੇ ਜਾ ਕੇ ਨਹਿਰਾਂ ਦਾ ਜਿਹੜਾ ਕੰਕਰੀਟੀਕਰਨ ਇਹ ਬੰਦ ਹੋਇਆ। ਫਰੀਦਕੋਟ ਸ਼ਹਿਰ ਦੇ ਵਾਸੀ ਆ ਜਿਹੜੇ, ਅਸੀਂ ਇਹਨਾਂ ਦੇ ਨਾਲ ਆ। ਹੁਣ ਉਹੀ ਦੁਬਾਰਾ ਫੇਰ ਜਿਹੜਾ ਬਿਆਨ ਆ ਗਿਆ ਗੁਰਦਿੱਤ ਸਿੰਘ ਸੇਖੋਂ ਦਾ ਐਮਐਲਏ ਦਾ ਕਿ ਨਹੀਂ ਜੀ ਇਹ ਲੋੜ ਸੀਗੀ, ਪਰ ਲੋੜ ਕਿਹਦੀ ਆ, ਕਿੱਥੇ ਆ ਲੋੜ, ਇਹ ਸਾਨੂੰ ਜ਼ਰੂਰ ਦੱਸਿਆ ਜਾਵੇ। ਸੋ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਉਹ ਕਹਿ ਦਿੰਦੇ ਆ ਕਿ ਤੁਸੀਂ ਖਾਲਸਾ ਰਾਜ ਦੀ ਡਿਮਾਂਡ ਕਿਉਂ ਕਰਦੇ ਆ, ਪਰ ਖਾਲਸਾ ਰਾਜ ਦੀ ਡਿਮਾਂਡ ਅਸੀਂ ਇਹਨਾਂ ਗੱਲਾਂ ਕਰਕੇ ਕਰਦੇ ਆ। ਜਦੋਂ ਛੋਟੀਆਂ-ਛੋਟੀਆਂ ਗੱਲਾਂ ਸਾਡੀਆਂ ਨਹੀਂ ਮੰਨੀਆਂ ਜਾ ਰਹੀਆਂ, ਫਿਰ ਵੱਡੀਆਂ ਗੱਲਾਂ ਕਿੱਥੋਂ ਸਾਡੀਆਂ ਮੰਨਣਗੇ ਇਹ? ਜਦੋਂ ਸਾਨੂੰ ਪਤਾ ਹੈ ਕਿ ਸੱਤਰ ਪਰਸੈਂਟ ਪਾਣੀ ਜਿਹੜਾ ਉਹ ਸਾਡੀ ਲੋੜ ਆ, ਸਾਨੂੰ ਚਾਹੀਦਾ, ਤੇ ਤੇਈ ਪਰਸੈਂਟ ਤੇਈ ਚੌਵੀ ਪਰਸੈਂਟ ਤਾਂ ਵਾਟਰ ਬਾਕਸ ਸਿਰਫ ਦੇ ਰਿਹਾ ਫਰੀਦਕੋਟ ਨੂੰ, ਸੌ ਪਰਸੈਂਟ ਵਾਟਰ ਬਾਕਸ ਕਿੱਥੋਂ ਦੇ ਦੂਗਾ? ਜੋ ਵਾਟਰ ਬਾਕਸ ਦਾ ਹਾਲ ਆ ਉਹ ਵੀ ਸਾਰਿਆਂ ਨੂੰ ਪਤਾ। ਤੇ ਨਹਿਰ ਦੇ ਜਿਹੜੇ ਨਲਕੇ ਲੱਗੇ ਹੋਏ ਆ, ਉੱਥੋਂ ਸਾਰੇ ਪਾਣੀ ਲੈਂਦੇ ਆ, ਉੱਥੋਂ ਪੀਂਦੇ ਆ। ਜੋ ਹਾਲਾਤ ਆ ਫਰੀਦਕੋਟ ਸ਼ਹਿਰ ਦੇ ਸਾਰਿਆਂ ਨੂੰ ਪਤਾ। ਸੋ ਕੰਕਰੀਟੀਕਰਨ ਜੇ ਹੋ ਗਿਆ ਤਾਂ ਸ਼ਹਿਰ ਵਾਸੀ ਵੀ ਮਰਨਗੇ, ਪੰਜਾਬ ਪੁਲਿਸ ਵਾਲੇ ਜਿਹੜੇ ਰਹਿੰਦੇ ਉਹ ਵੀ ਮਰਨਗੇ, ਸਰਕਾਰੀ ਅਦਾਰੇ ਵੀ ਮਰਨਗੇ। ਹਾਂ, ਲੀਡਰ ਸ਼ਾਇਦ ਬਚ ਜਾਣ, ਕਿਉਂਕਿ ਲੀਡਰਾਂ ਕੋਲੇ ਤਰਨਾਟ ਬੰਦੇ ਆ ਜਿਹੜੇ ਉਹ ਬਚ ਜਾਣਗੇ, ਕਿਉਂਕਿ ਇਹਨਾਂ ਕੋਲੇ ਬਿਸਲਰੀ ਵਾਲੀਆਂ ਬੋਤਲਾਂ ਆਉਂਦੀਆਂ, ਇਹ ਪਾਸੋਂ ਮੰਗਾ ਲਿਆ ਕਰਨਗੇ। ਸ਼ਾਇਦ ਤਾਂ ਹੀ ਐਮਐਲਏ ਗੁਰਦਿੱਤ ਸਿੰਘ ਸੇਖੋਂ ਨੇ ਇਹ ਬਿਆਨ ਦਿੱਤਾ ਕਿ ਲੋੜ ਹੈ, ਲੋੜ ਨਹੀਂ ਹੈਗੀ ਗੀ। ਸ਼ਾਇਦ ਇਹਨਾਂ ਨੂੰ ਸਿਟੀਜ਼ਨਸ਼ਿਪ ਬਾਹਰ ਦੀ ਮਿਲੀ ਹੋਈ ਆ, ਜਾਂ ਤਾਂ ਇਹ ਅਗਲੀ ਵਾਰੀ ਬਾਹਰ ਉੱਠ ਜਾਣਗੇ, ਜਾਂ ਇਹ ਰਾਜਨੀਤੀ ਦੇ ਵਿੱਚ ਆਉਂਦੇ ਨਹੀਂ, ਜਾਂ ਇਹਨਾਂ ਨੇ ਇਹ ਸੋਚਿਆ ਹੋਇਆ ਵੀ ਆਪਣੇ ਕੋਲ ਪੈਸਾ ਹੀ ਇੰਨਾ ਹੈਗਾ ਵੀ ਆਪਾਂ ਪਾਣੀ ਆ ਜਿਹੜਾ ਉਹ ਪਾਸਿਓਂ ਖਰੀਦ ਕੇ ਬਿਸਲਰੀ ਵਾਲਾ ਉਹ ਪੀ ਲਿਆ ਕਰਾਂਗੇ।
ਦੇਖੋ, ਜਿਹੜਾ ਕਾਫੀ ਟਾਈਮ ਤੋਂ ਮਸਲਾ ਭਖਿਆ ਹੋਇਆ ਸੀ, ਪਰਸੋਂ ਸਰਕਾਰ ਨੇ ਤੇ ਫਰੀਦਕੋਟ ਦੇ ਪ੍ਰਸ਼ਾਸਨ ਨੇ ਇੱਕ ਕਰੰਟ ਚੈੱਕ ਕਰਨ ਦੀ ਮੂਵਮੈਂਟ ਜੀ ਚਲਾਈ ਸੀ। ਇਹਨਾਂ ਨੇ ਕਰੰਟ ਦਾ ਚੈੱਕ ਕਰ ਲਿਆ। ਇਹਨਾਂ ਨੂੰ ਇਹ ਲੱਗਦਾ ਸੀ ਵੀ ਚਲੋ ਮਸਲਾ ਹੁਣ ਠੰਡਾ ਪੈ ਗਿਆ, ਪਰ ਇਹ ਮਸਲਾ ਠੰਡਾ ਨਹੀਂ ਪਿਆ। ਇਹ ਸਰਕਾਰ ਨੇ ਆਪਦੇ ਪੈਰ ਤੇ ਕੁਹਾੜਾ ਫੇਰ ਆਪ ਹੀ ਮਾਰ ਲਿਆ। ਇੱਥੋਂ ਦੇ ਪ੍ਰਸ਼ਾਸਨ ਨੇ ਪਰਸੋਂ ਇਸ ਮੋਰਚੇ ਦੇ ਕਨਵੀਨਰ ਨੂੰ ਜਦੋਂ ਪੁਲਿਸ ਨੇ ਚੱਕਿਆ ਔਰ ਆਪਦੀ ਕਸਟਡੀ ਦੇ ਵਿੱਚ ਰੱਖਿਆ, ਔਰ ਸ਼ਾਮ ਨੂੰ ਜਦੋਂ ਪਤਾ ਲੱਗਦਾ ਤੇ ਚਾਰ ਵਜੇ ਅਸੀਂ ਇਹਨਾਂ ਨੂੰ ਉੱਥੋਂ ਛੁਡਵਾਇਆ ਔਰ ਪੁਲਿਸ ਦੀ ਵੀ ਇੱਥੇ ਅਸੀਂ ਲਾਪਾ ਕੀਤੀ। ਉਸ ਤੋਂ ਬਾਅਦ ਮੀਟਿੰਗ ਰੱਖੀ ਗਈ ਕੱਲ੍ਹ, ਉਹਦੇ ਵਿੱਚ ਇੱਕ ਏਜੰਡਾ ਸਾਡਾ ਇਹ ਰੱਖਿਆ ਗਿਆ ਵੀ ਸ਼ਹਿਰ ਦੇ ਲੋਕਾਂ ਨੂੰ ਇਸ ਮਸਲੇ ਬਾਰੇ ਜਾਣੂ ਕਰਵਾਇਆ ਜਾਣਾ ਚਾਹੀਦਾ।
ਤਾਂ ਜੋ ਅਸੀਂ ਇੱਦਾਂ ਦੇ ਜਿਹੜੇ ਪ੍ਰੋਗਰਾਮ ਆ, ਰੋਜ਼ਾਨਾ ਇੱਕ ਘੰਟਾ ਕਿਸੇ ਨਾ ਕਿਸੇ ਜਗ੍ਹਾ ਦੇ ਉੱਪਰ ਆ ਕੇ ਬੈਨਰ ਲੈ ਕੇ ਖੜਾਂਗੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਅਸਲ ਮੁੱਦਾ ਕੀ ਆ। ਕਿਉਂਕਿ ਪ੍ਰਸ਼ਾਸਨ ਆ ਜਿਹੜਾ ਲੋਕਾਂ ਤੱਕ ਪਹੁੰਚ ਇਹ ਕਰਾ ਰਿਹਾ ਵੀ ਅਸੀਂ ਸ਼ਹਿਰ ਦਾ ਵਿਕਾਸ ਕਰ ਰਹੇ ਹਾਂ, ਨਹਿਰਾਂ ਦੀ ਜਿਹੜੀ ਆ ਉਹ ਸੁਧਾਈ ਕਰ ਰਹੇ ਹਾਂ, ਉਹਨਾਂ ਨੂੰ ਪੱਕਿਆਂ ਕਰ ਰਹੇ ਹਾਂ, ਔਰ ਉਹਦੇ ਵਿੱਚ ਜਿਹੜੀਆਂ ਆਪਦੀਆਂ ਨਾਕਾਮੀਆਂ ਉਹਨਾਂ ਨੂੰ ਲੁਕੋ ਰਹੇ ਆ। ਸੋ ਤੁਹਾਡੇ ਜ਼ਰੀਏ ਮੈਂ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦਾ, ਇੱਕ ਪਾਸੇ ਤਾਂ ਪੰਜਾਬ ਦੇ ਪਾਣੀਆਂ ਦਾ ਮਸਲਾ ਚੱਲ ਰਿਹਾ, ਚਲੋ ਜੇ ਅਸੀਂ ਉੱਥੇ ਆਪਦਾ ਯੋਗਦਾਨ ਨਹੀਂ ਪਾ ਸਕਦੇ ਤਾਂ ਘੱਟੋ ਘੱਟ ਆਪਦੇ ਪੀਣ ਜੋਗਾ ਪਾਣੀ ਆ ਜਿਹੜਾ ਉਹ ਤਾਂ ਅਸੀਂ ਬਚਾ ਲਈਏ। ਅਸੀਂ ਆਪਦੇ ਪੀਣ ਜੋਗੇ ਪਾਣੀ ਦੀ ਲੜਾਈ ਤਾਂ ਲੜ ਸਕਦੇ ਹਾਂ। ਤੁਹਾਡੇ ਜ਼ਰੀਏ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਜੇ ਇਸ ਦਿਨ ਇਹ ਨਹਿਰਾਂ ਪੱਕੀਆਂ ਹੋ ਗਈਆਂ, ਪੱਕੀਆਂ ਤੋਂ ਸਾਨੂੰ ਪੱਕੀਆਂ ਨਾਲ ਇਤਰਾਜ਼ ਨਹੀਂ, ਸਾਨੂੰ ਇਤਰਾਜ਼ ਆ ਕੰਕਰੀਟ ਪਾਉਣ ਨਾਲ। ਮੋਟਾ ਪੋਲੀਥੀਨ ਪਾ ਕੇ ਇੱਕ ਸਿੰਗਲ ਬੂੰਦ ਵੀ ਧਰਤੀ ਦੇ ਅੰਦਰ ਨਾ ਜਾਵੇ। ਇਹ ਓਪਨ ਪਾਈਪਾਂ ਜਿਹੜੀਆਂ ਨਹਿਰਾਂ ਓਪਨ ਪਾਈਪਾਂ ਦਾ ਰੂਪ ਧਾਰਨ ਲੈਣੀ ਆ, ਤੁਹਾਡੇ ਘਰਾਂ ਦੇ ਅੰਦਰ ਪਾਣੀ ਦਾ ਲੈਵਲ ਘਟ ਜੂਗਾ, ਬੋਰ ਤੁਹਾਡੇ ਪਾਣੀ ਛੱਡ ਜਾਣਗੇ, ਟੀ ਡੀ ਐਸ ਪਾਣੀ ਦੇ ਅੰਦਰ ਵੱਧ ਮਾਤਰਾ ਦੇ ਵਿੱਚ ਆ ਜਾਊਗਾ। ਜਿੱਥੋਂ ਤੀਕਰ ਕੀ ਜਿੱਥੋਂ ਜਿੱਥੋਂ ਇਹ ਨਹਿਰਾਂ ਪੱਕੀਆਂ ਹੋ ਕੇ ਆਈਆਂ, ਤੁਸੀਂ ਉਹਨਾਂ ਇਲਾਕਿਆਂ ਦੇ ਹਾਲਾਤ ਜਾ ਕੇ ਦੇਖੋ, ਉੱਥੇ ਫਿਲਟਰ ਕੰਪਨੀਆਂ ਵਾਲੇ ਵੀ ਗਰੰਟੀ ਨਹੀਂ ਦਿੰਦੇ ਵੀ ਸਾਡਾ ਚੱਲੂਗਾ ਕਿ ਨਹੀਂ ਚੱਲੂਗਾ। ਇਹੋ ਜਿਹੇ ਹਾਲਾਤ ਪੈਦਾ ਹੋ ਗਏ। ਪੰਜਾਬ ਦੇ ਅੰਦਰ ਫਰੀਦਕੋਟ ਸਭ ਤੋਂ ਵੱਧ ਹਰਿਆਵਲ ਵਾਲਾ ਸ਼ਹਿਰ ਮੰਨਿਆ ਗਿਆ ਔਰ ਸਾਡੇ ਫਰੀਦਕੋਟ ਦੀ ਹਰਿਆਵਲ ਦਾ ਉਜਾੜਾ ਪੈ ਜਾਊਗਾ। ਆਉਣ ਵਾਲੀਆਂ ਨਸਲਾਂ ਸਾਡੀਆਂ ਉਹ ਬਰਬਾਦੀ ਦੇ ਕੰਢੇ ਵੱਲ ਤੁਰ ਪੈਣਗੀਆਂ, ਕਿਉਂਕਿ ਫਰੀਦਕੋਟ ਇੱਕੋ ਇੱਕ ਸ਼ਹਿਰ ਹੈ ਜਿਹੜਾ ਨਹਿਰ ਦੇ ਉੱਤੇ ਵਸਿਆ। ਤਾਂ ਜੇ ਇਹਨੂੰ ਪਾਣੀ ਦਾ ਕੋਈ ਜਿਹੜਾ ਕੁਦਰਤੀ ਕੋਈ ਸਰੋਤ ਮਿਲਦਾ ਤਾਂ ਸਿਰਫ ਇੱਕ ਪਾਣੀ ਆ ਜਿਹੜਾ ਖੋਇਆ ਜਾ ਰਿਹਾ। ਸਾਡੀਆਂ ਇਸ ਸਮੇਂ ਦੀ ਸਰਕਾਰ ਦੇ ਆਗੂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਦਰੀਆਂ ਵਿਛਾ ਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਸੀ, ਲੋਕਾਂ ਦੀ ਲੜਾਈ ਲੜਨ ਦੀ ਗੱਲ ਕਰਦੇ ਸੀ। ਅੱਜ ਉਹੀ ਆਗੂ ਆ ਜਿਹੜੇ ਉਹ ਸਾਡੇ ਜਿਹੜਾ ਹੈਗਾ ਉਹ ਇਸ ਪ੍ਰੋਜੈਕਟ ਦੀ ਸ਼ਲਾਘਾ ਕਰਦੇ ਆ, ਉਹ ਇਸ ਪ੍ਰੋਜੈਕਟ ਨੂੰ ਬਣਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਈ ਬੈਠੇ ਆ। ਪਰ ਅਸੀਂ ਉਹਨਾਂ ਨੂੰ ਵੀ ਦੱਸ ਸਕਦੇ ਆ, ਦੱਸਣਾ ਚਾਹੁੰਦੇ ਤੁਹਾਡੇ ਮਾਧਿਅਮ ਦੇ ਜ਼ਰੀਏ ਕਿ ਤੁਹਾਨੂੰ ਪਤਾ ਹੀ ਆ ਵੀ ਫਰੀਦਕੋਟ ਆ ਜਿਹੜੀ ਉਹ ਸੰਘਰਸ਼ਾਂ ਦੀ ਧਰਤੀ ਆ। ਇੱਥੇ ਕੋਈ ਹੁਣ ਪੁੱਠਾ ਪੰਗਾ ਨਾ ਲੈ ਲਿਓ ਜੀ।